ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਵਿੱਚ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚੋਂ ਕਿਹੜੇ ਜਿੱਤੇ ਹੋਏ ਕੇਸ ਦਾ ਫੈਸਲਾ ਕਿਉਂ ਲਾਗੂ ਨਹੀਂ ਹੋ ਸਕਿਆ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਛੇਵੇਂ ਤਨਖਾਹ ਕਮਿਸ਼ਨ ਦੀਆਂ ਤਰੁੱਟੀਆਂ ਜਿਉਂ ਦੀਆਂ ਤਿਉਂ ਬਰਕਰਾਰ ਹਨ ਤੇ ਤਰੁੱਟੀਆਂ ਦੂਰ ਕਰਨ ਲਈ ਬਣਾਈ ਗਈ ਅਨੋਮਲੀ ਕਮੇਟੀ ਦੀ ਰਿਪੋਰਟ ਵੀ ਅਜੇ ਤੱਕ ਪੇਸ਼ ਨਹੀਂ ਕੀਤੀ ਜਾ ਸਕੀ। ਇਸ ਨੂੰ ਲਾਗੂ ਤਾਂ ਕੀ ਕਰਨਾ ਸੀ। ਇਹਦੇ ਸਿੱਟੇ ਵਜੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਭਾਰੀ ਆਰਥਿਕ ਤੇ ਮਾਨਸਿਕ ਨੁਕਸਾਨ ਉਠਾਉਣਾ ਪੈ ਰਿਹਾ ਹੈ। ਇਹਨਾਂ ਅਨੋਮਲੀਜ਼ ਵਿੱਚੋਂ ਇੱਕ ਅਨੋਮਲੀ ਇਹ ਵੀ ਸੀ, ਜਦੋਂ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਅਨੁਸਾਰ ਮੁਲਾਜ਼ਮਾਂ ਦੀ ਤਨਖਾਹ ਅਤੇ ਪੈਨਸ਼ਨਾਂ ਦੀ ਪੈਨਸ਼ਨ ਸੋਧਣ ਦਾ ਫਾਰਮੂਲਾ ਤਿਆਰ ਕੀਤਾ ਗਿਆ ਸੀ, ਤਾਂ ਉਸ ਵੇਲੇ ਘੱਟੋ ਘੱਟ ਪੰਦਰਾਂ ਪ੍ਰਤੀਸ਼ਤ ਦੇ ਲਾਭ ਦਾ ਫਾਰਮੂਲਾ ਉਸ ਵੇਲੇ ਦੇ ਡੀਏ ਤੇ ਲਗਾਇਆ ਜਾਣਾ ਸੀ। ਉਸ ਵੇਲੇ ਇਹ ਕੈਲਕੂਲੇਸ਼ਨਸ ਇੱਕ ਸੌ ਤੇਰਾਂ ਪਰਸੈਂਟ ਡੀਏ ਲਾ ਕੇ ਕੀਤੀਆਂ ਗਈਆਂ ਸਨ, ਜਦੋਂ ਕਿ ਅਸਲ ਵਿੱਚ ਇਹ ਡੀਏ ਇੱਕ ਸੌ ਉੱਨੀ ਪਰਸੈਂਟ ਦੇ ਨਾਲ ਕੀਤੀਆਂ ਜਾਣੀਆਂ ਚਾਹੀਦੀਆਂ ਸਨ, ਭਾਵੇਂ ਕਿ ਅਸਲ ਵਿੱਚ ਮੁਲਾਜ਼ਮ ਤੇ ਪੈਨਸ਼ਨਰਾਂ ਅਨੁਸਾਰ ਤਾਂ ਉਸ ਵੇਲੇ ਇੱਕ ਸੌ ਪੱਚੀ ਪਰਸੈਂਟ ਡੀਏ ਡਿਊ ਸੀ। ਸੋ ਇਸ ਸੰਬੰਧੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਮਾਣਯੋਗ Punjab and Haryana High Court ਵਿੱਚ ਇੱਕ ਇੱਕ ਰਿਟ ਸੀ ਡਬਲਿਊ ਪੀ ਬਹੱਤਰ ਸੌ ਬਿਆਲੀ ਆਫ ਵੀਹ ਸੌ ਤੇਈ ਲਗਾਈ ਸੀ, ਜਿਹਦਾ ਫੈਸਲਾ ਮਾਣਯੋਗ ਹਾਈ ਕੋਰਟ ਨੇ ਮਿਤੀ ਸਤਾਰਾਂ ਨੌ ਵੀਹ ਸੌ ਚੌਵੀ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਵਿੱਚ ਦਿੱਤਾ ਸੀ ਤੇ ਇਸ ਫੈਸਲੇ ਨੂੰ ਚਾਰ ਮਹੀਨਿਆਂ ਦੇ ਸਮੇਂ ਦੇ ਅੰਦਰ ਅੰਦਰ ਲਾਗੂ ਕਰਨ ਦਾ ਸਰਕਾਰ ਨੂੰ ਹੁਕਮ ਵੀ ਦਿੱਤਾ ਸੀ। ਇਸ ਫੈਸਲੇ ਨੂੰ ਲਾਗੂ ਕਰਨ ਦੀ ਮਿਆਦ ਸਤਾਰਾਂ ਜਨਵਰੀ ਵੀਹ ਸੌ ਪੱਚੀ ਨੂੰ ਪੂਰੀ ਹੋ ਗਈ ਸੀ, ਪਰੰਤੂ ਸਰਕਾਰ ਨੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਲਾਗੂ ਨਹੀਂ ਸੀ ਕੀਤਾ ਤੇ ਨਾ ਮੁਲਾਜ਼ਮਾਂ ਦੀ ਤਨਖਾਹ ਤੇ ਪੈਨਸ਼ਨਾਂ ਦੀ ਪੈਨਸ਼ਨ ਰੀਕੈਲਕੂਲੇਟ ਕਰਕੇ ਸੋਧੀ ਗਈ ਸੀ, ਜਿਸ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਵੱਡਾ ਆਰਥਿਕ ਨੁਕਸਾਨ ਉਠਾਉਣਾ ਪਿਆ। ਹੁਣ ਸਰਕਾਰ ਵੱਲੋਂ ਕਾਨੂੰਨੀ ਦਾਅ ਪੇਚ ਵਰਤਦੇ ਹੋਏ ਇੱਕ ਐਲ ਪੀ ਏ ਨੰਬਰ ਚੁਤਾਲੀ ਆਫ ਵੀਹ ਸੌ ਪੱਚੀ ਲਗਾ ਕੇ ਫੈਸਲੇ ਦੀ ਸਮਾਂ ਹੱਦ ਖਤਮ ਹੋਣ ਤੇ ਵੀ ਚੌਦਾਂ ਦਿਨ ਲੇਟ ਹੋਣ ਦੀ ਮੁਆਫੀ ਹਾਈ ਕੋਰਟ ਤੋਂ ਮੰਗੀ, ਜਿਸ ਨੂੰ ਅਲਾਓ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਇਸ ਐਲ ਪੀ ਏ ਰਾਹੀਂ ਉੱਨੀ ਫਰਵਰੀ ਵੀਹ ਸੌ ਪੱਚੀ ਨੂੰ ਫੈਸਲਾ ਲਾਗੂ ਕਰਨ ਤੇ ਸਟੇ ਵੀ ਲਾਗੂ ਕਰ ਦਿੱਤਾ ਗਿਆ ਹੈ।
ਇਸ ਦਾ ਭਾਵ ਇਹ ਹੈ ਕਿ ਹੁਣ ਸਤਾਰਾਂ ਨੌ ਵੀਹ ਸੌ ਚੌਵੀ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਤਨਖਾਹ ਤੇ ਪੈਨਸ਼ਨ ਇੱਕ ਸੌ ਤੇਰਾਂ ਪਰਸੈਂਟ ਦੀ ਬਜਾਏ ਇੱਕ ਸੌ ਉੱਨੀ ਪਰਸੈਂਟ ਡੀਏ ਨਾਲ ਸੋਧਣ ਦੀ ਕੈਲਕੂਲੇਸ਼ਨ ਦੇ ਮਸਲੇ ਨੂੰ ਅਗਲੇ ਹੁਕਮਾਂ ਤੱਕ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ ਹੈ। ਭਾਵ ਕਿ ਐਲ ਪੀ ਏ ਚੁਰੰਜਾ ਆਫ ਵੀਹ ਸੌ ਪੱਚੀ ਦਾ ਜਦੋਂ ਫਾਈਨਲ ਡਿਸੀਜਨ ਆਵੇਗਾ, ਉਸ ਤੋਂ ਬਾਅਦ ਹੀ ਇਹ ਫੈਸਲਾ ਲਾਗੂ ਕੀਤਾ ਜਾ ਸਕੇਗਾ। ਵੈਸੇ ਇਸ ਕੇਸ ਦੀ ਅਗਲੀ ਹੀਅਰਿੰਗ ਦੀ ਮਿਤੀ ਵੀ ਬਹੁਤ ਲੰਬੀ ਰੱਖ ਦਿੱਤੀ ਗਈ ਹੈ, ਯਾਨੀ ਇਹ ਮਿਤੀ ਪੰਜ ਪੰਜ ਵੀਹ ਸੌ ਪੱਚੀ ਪਾ ਦਿੱਤੀ ਗਈ ਹੈ। ਹੈਰਾਨੀਜਨਕ ਗੱਲ ਤਾਂ ਇਹ ਹੈ ਕਿ ਸਰਕਾਰ ਨੇ ਖੁਦ ਇੱਕ ਪੱਤਰ ਜਾਰੀ ਕਰਕੇ ਇੱਕ ਸੱਤ ਵੀਹ ਸੌ ਪੰਦਰਾਂ ਤੋਂ ਇਕੱਤੀ ਬਾਰਾਂ ਵੀਹ ਸੌ ਪੰਦਰਾਂ ਤੱਕ ਦਾ ਛੇ ਮਹੀਨੇ ਦਾ ਬਕਾਇਆ ਵੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਜਾਰੀ ਕਰ ਦਿੱਤਾ ਸੀ, ਪਰੰਤੂ ਹੁਣ ਫਿਰ ਇੱਕ ਸੌ ਉੱਨੀ ਪਰਸੈਂਟ ਡੀਏ ਨਾਲ ਕੈਲਕੂਲੇਸ਼ਨ ਕਰਨ ਵਿਰੁੱਧ ਐਲ ਪੀ ਏ ਰਾਹੀਂ ਕਾਨੂੰਨੀ ਦਾਅ ਪੇਚ ਵਰਤ ਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਭਾਰੀ ਵਿੱਤੀ ਨੁਕਸਾਨ ਕਰਦੇ ਹੋਏ ਉਹਨਾਂ ਦਾ ਬਕਾਇਆ ਇੱਕ ਤਰ੍ਹਾਂ ਦੇ ਨਾਲ ਖੂਹ ਖਾਤੇ ਹੀ ਪਾ ਦਿੱਤਾ ਹੈ। ਤੇ ਹੁਣ ਪਤਾ ਨਹੀਂ ਕਿੰਨਾ ਚਿਰ ਇਹ ਕੇਸ ਚੱਲੇਗਾ ਤੇ ਨਵਾਂ ਫੈਸਲਾ ਕਿਸ ਦੇ ਹੱਕ ਵਿੱਚ ਆਉਂਦਾ ਹੈ, ਇਸ ਬਾਰੇ ਵੀ ਫੈਸਲੇ ਨਾ ਆਉਣ ਤੱਕ ਭੰਬਲ ਭੂਸਾ ਬਣਿਆ ਹੀ ਰਹਿਣਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।